ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਉਮੀਦ ਕਰਦੇ ਹਾਂ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ ghanta ghar market. ਤੁਹਾਨੂੰ ਦਿਖਾਵਾਂਗੇ ਬਹੁਤ ਕੁਝ ਇੱਥੇ ਮਿਲਦਾ ਹੈਗਾ। ਸਾਰੀ ਆਪਾਂ ਵੀਡੀਓ 'ਚ ਅੱਜ ਗੱਲਬਾਤ ਕਰਾਂਗੇ, ਦਿਖਾਵਾਂਗੇ ਫਿਰ ਤੁਹਾਨੂੰ ਮਾਰਕੀਟ। ਆਹ ਚੱਕੋ ਜੀ, ਇੱਧਰਲੇ ਪਾਸੇ ਵੇਖ ਸਕਦੇ ਹੋ ਦੋ ਸੌ ਦੋ ਸੌ ਰੁਪਏ ਸੇਲ ਕੱਪੜਿਆਂ ਦੀ, ਲੋਅਰਾਂ ਟੀ-ਸ਼ਰਟਾਂ ਤੁਸੀਂ ਵੇਖ ਸਕਦੇ ਹੋਗੇ। ਤੇ ਬਹੁਤ ਵੱਡੀ ਮਾਰਕੀਟ ਆ, ਤੁਸੀਂ ਆਸੇ-ਪਾਸੇ ਨਿਗਾਹ ਮਾਰ ਸਕਦੇ ਹੋ। ਇੱਧਰਲੇ ਪਾਸੇ ਜੀ ਡੇਢ ਡੇਢ ਸੌ ਸੇਲ। ਆਹ ਦੇਖੋ ਪੰਜਾਹ ਰੁਪਏ ਸੇਲ, ਫੈਕਟਰੀ ਆਊਟਲੈਟ। ਇੱਧਰਲੇ ਪਾਸੇ ਆ ਗਈ ਜੁੱਤੀਆਂ ਦੀ ਦੁਕਾਨ, ਜੁੱਤੀਆਂ ਦੀ ਸੇਲ ਲੱਗੀ ਹੋਈ ਆ। ਬਹੁਤ ਵੱਡੀ ਮਾਰਕੀਟ ਆ, ਤੁਸੀਂ ਵੇਖ ਸਕਦੇ ਹੋ ਕਿ ਮਾਰਕੀਟ ਦੀ ਗੱਲ ਕਰ ਲਈ ਜੇ ਆਪਾਂ, ਮਾਰਕੀਟ ਤੁਸੀਂ ਆਸੇ-ਪਾਸੇ ਵੇਖ ਸਕਦੇ ਹੋ, ਬਹੁਤ ਸਾਰੀਆਂ ਦੁਕਾਨਾਂ, ਕੱਪੜੇ ਦੀ ਜ਼ਿਆਦਾ ਦੁਕਾਨਾਂ ਦਿਖਣਗੀਆਂ ਤੁਹਾਨੂੰ ਇੱਥੇ ਆ ਕੇ। ਜਦੋਂ ਵੀ ਜਦੋਂ ਤੁਸੀਂ ਆਓਗੇ ਆਸੇ-ਪਾਸੇ ਕੱਪੜੇ ਹੀ ਕੱਪੜਾ ਮਿਲ ਜੂਗਾ ਤੁਹਾਨੂੰ। ਇੱਧਰਲੇ ਪਾਸੇ ਟਾਈਮ ਪੀਸ ਵਗੈਰਾ ਪਏ ਨੇ ਤੇ ਕਿਸੇ ਨੇ ਸ਼ੇਰਵਾਨੀਆਂ ਖਰੀਦਣੀਆਂ ਹੋਣ, ਸ਼ੇਰਵਾਨੀਆਂ ਤੁਸੀਂ ਵੇਖ ਸਕਦੇ ਹੋ ਸਾਹਮਣੇ, ਬਹੁਤ ਹੀ ਘੈਂਟ ਘੈਂਟ ਸ਼ੇਰਵਾਨੀਆਂ ਨੇ, ਅੱਗੇ ਨਿਗਾਹ ਮਾਰ ਸਕਦੇ ਹੋ। ਜੇ ਕਿਸੇ ਨੇ ਕੱਪੜਾ ਖਰੀਦਣਾ ਹੋਵੇ, ਕੱਪੜੇ ਦਾ ਪ੍ਰਾਈਸ ਆ ਜਿਹੜਾ ਬਹੁਤ ਸਸਤਾ ਰੇਟ ਹੈਗਾ, ਤੁਸੀਂ ਵੇਖ ਸਕਦੇ ਹੋ। ਕੱਪੜਾ ਖਰੀਦਣਾ ਹੋਵੇ ਤਾਂ ghanta ghar ਮਾਰਕੀਟ 'ਚ ਆ ਸਕਦੇ ਹੋਗੇ ਤੇ ਕੱਪੜੇ ਖਰੀਦ ਸਕਦੇ ਹੋ।
ਆ ਬਈਆਂ ਦੀ ਬਣਾ।
ਹੂੰ ਇੱਧਰਲੇ ਪਾਸੇ ਲੱਗੇ ਜੀ ਨੜਿਨਵੇਂ ਰੁਪਏ ਸੇਲ, ਤੁਸੀਂ ਪੱਟ ਦੇਖ ਸਕਦੇ ਹੋ। ਜੇ ਕਿਸੇ ਨੇ ਵਿਆਹ ਵਾਸਤੇ ਖਰੀਦਣਾ ਹੋਵੇ ਕੱਪੜਾ, ਇੱਥੋਂ ਕੱਪੜਾ ਵੀ ਖਰੀਦ ਸਕਦੇ ਹੋ। ਆਹ ਅੱਸੀ ਰੁਪਏ ਸੇਲ ਜੀ ਇੱਧਰਲੇ ਪਾਸੇ ਤੁਸੀਂ ਨਿਗਾਹ ਮਾਰ ਸਕਦੇ ਹੋ। ਡੇਢ ਸੌ ਰੁਪਏ, ਅੱਸੀ, ਸੌ ਰੁਪਏ, ਹੋ ਤੱਕ ਕੱਪੜੇ ਹੀ ਕੱਪੜਾ ਪਿਆ, ਨਿਗਾਹ ਮਾਰ ਸਕਦੇ ਹੋ ਸਾਹਮਣੇ।
ਉਧਰ ਜਾਣਾ ਉਹ ਇੱਕ ਗਲਾਸ ਲਵਾਉਣਾ।
ਉਧਰ ਕੀ ਆ? ਹਾਂ, ਇਹਨਾਂ ਦਾ ਪ੍ਰਾਈਜ਼ ਆ ਜੀ ਸੌ ਡੇਢ ਸੌ ਰੁਪਏ।
ਇਹਨਾਂ ਦੀ ਬਣਾ।